ਜੋਤ। ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਲੰਬੇ ਸਮੇਂ ਤੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਗੋਦ ਵਿੱਚ ਜੁੜ ਕਰਕੇ ਬੈਠੇ ਹੋ, ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਦਾ ਪ੍ਰਵਾਹ ਸੁਣ ਰਹੇ ਹੋ, ਆਨੰਦ ਮਾਣ ਰਹੇ ਹੋ। ਕੁਝ ਸਮਾਂ ਦਾਸ ਨੂੰ ਪ੍ਰਾਪਤ ਹੋਇਆ ਹੈ, ਜੋ ਕਿ ਆਪਾਂ ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਵਿਚਾਰਾਂ ਕਰਦੇ ਆ ਰਹੇ ਹਾਂ ਤੇ ਸਮਝਦੇ ਆ ਰਹੇ ਹਾਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਗਿਆਨ ਹੈ, ਜਿਹੜਾ ਵਰਤਾਰਾ ਹੈ, ਜੋ ਵਿਆਖਿਆ ਹੈ, ਉਸ ਨੂੰ ਆਪਾਂ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਲਾਗੂ ਕਰ ਸਕਦੇ ਹਾਂ ਤੇ ਆਪਣੇ ਜੀਵਨ ਨੂੰ ਰੱਬੀ ਜੀਵਨ, ਸਵਰਗ ਵਾਲਾ ਜੀਵਨ ਬਣਾ ਸਕਦੇ ਹਾਂ। ਪਿਛਲੀ ਵਾਰੀ ਆਪਾਂ ਵਿਚਾਰ ਕੀਤੀ ਸੀ, ਗਾਵੇ ਕੋ ਜਾਪੈ ਦਿਸੈ ਦੂਰ। ਕਹਿੰਦੇ ਨੇ ਰੱਬ ਨੂੰ ਕੋਈ ਜਪਦਾ ਹੈ ਵੀ ਉਹਨੂੰ ਦੂਰ ਵੇਖਦਾ ਹੈ ਵੀ ਰੱਬ ਬੜੀ ਦੂਰ ਹੈ। ਆਪਾਂ ਲੱਭਦੇ ਨਾ ਰੱਬ ਨੂੰ ਲੱਭਣਾ ਹੈ ਜੀ, ਰੱਬ ਨੂੰ ਪਾਣਾ ਹੈ। ਕੋਈ ਕਹਿੰਦਾ ਵੀ ਰੱਬ ਨੂੰ ਜਪਦਾ ਹੈ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰਦਾ ਹੈ, ਖੁਦਾ ਖੁਦਾ ਕਰਦਾ ਹੈ, ਗੋਡ ਗੋਡ ਕਰਦਾ ਹੈ ਤੇ ਰੱਬ ਨੂੰ ਬੜੀ ਦੂਰ ਸਮਝਦਾ ਹੈ। ਫਿਰ ਗੁਰੂ ਸਾਹਿਬ ਲਿਖਦੇ ਨੇ, ਗਾਵੇ ਕੋ ਵੇਖੇ ਹਾਦਰਾ ਹਦੂਰ। ਕਹਿੰਦੇ ਨੇ ਕਈ ਲੋਕ ਐਸੇ ਨੇ ਜੋ ਰੱਬ ਨੂੰ ਆਪਣੇ ਅੰਦਰੋਂ ਲੱਭਦੇ ਨੇ। ਜਿਵੇਂ ਗੁਰਮਤਿ ਦਾ ਸਿਧਾਂਤ ਨਾ, ਘਟ ਘਟ ਅੰਦਰ ਵਸੈ ਨਿਰੰਕਾਰ, ਵੀ ਦੁਨੀਆ ਦੇ ਹਰ ਇੱਕ ਜੀਵ ਦੇ ਅੰਦਰ ਰੱਬ ਹੈ। ਗੁਰੂ ਸਾਹਿਬ ਕਹਿਣਾ ਚਾਹੁੰਦੇ ਨੇ ਕੁਝ ਲੋਕ ਐਸੇ ਨੇ ਜੋ ਰੱਬ ਨੂੰ ਜਪ ਰਹੇ ਨੇ, ਸੋਚ ਰਹੇ ਨੇ ਰੱਬ ਬੜੀ ਦੂਰ ਹੈ, ਕੋਈ ਸਵਰਗਾਂ ਨਰਕਾਂ ਵਿੱਚ ਬੈਠਾ ਹੈ, ਰੱਬ ਪਹਾੜਾਂ ਵਿੱਚ ਰਹਿੰਦਾ ਹੈ, ਰੱਬ ਦੱਖਣ ਵੱਲ ਰਹਿੰਦਾ ਹੈ, ਰੱਬ ਲਹਿੰਦਿਆਂ ਵੱਲ ਰਹਿੰਦਾ ਹੈ, ਰੱਬ ਚੜ੍ਹਦਿਆਂ ਵੱਲ ਰਹਿੰਦਾ ਹੈ। ਸਾਡੇ ਸਾਰਿਆਂ ਦੇ ਵੱਖਰੇ ਵੱਖਰੇ ਕਨਸੈਪਟ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਗਾਵੇ ਕੋ ਵੇਖੈ ਹਾਦਰਾ ਹਦੂਰ। ਕੁਝ ਲੋਕ ਐਸੇ ਨੇ ਜੋ ਰੱਬ ਨੂੰ ਇਸ ਤਰ੍ਹਾਂ ਵੇਖਦੇ ਨੇ ਵੀ ਸਾਡੇ ਅੰਦਰ ਰੱਬ ਹੈ, ਆਪਣੇ ਅੰਦਰੋਂ ਰੱਬ ਨੂੰ ਲੱਭਦੇ ਨੇ। ਇੱਕ ਸ਼ਾਇਰ ਨੇ ਵੀ ਬੜਾ ਸੋਹਣਾ ਲਿਖਿਆ ਸੀ, ਕਹਿੰਦਾ ਨਾ ਕਰ ਬੰਦਿਆ ਮੇਰੀ ਮੇਰੀ, ਕਿਆ ਤੇਰੀ ਕਿਆ ਮੇਰੀ, ਜ਼ਿੰਦਗੀ ਚਾਰ ਦਿਨਾਂ ਦਾ ਮੇਲਾ, ਫਿਰ ਮਿੱਟੀ ਦੀ ਢੇਰੀ, ਢਾਹ ਦੇ ਮਸਜਿਦ, ਢਾਹ ਦੇ ਮੰਦਰ, ਢਾਹ ਦੇ ਜੋ ਕੁਝ ਦੀਂਦਾ, ਇੱਕ ਬੰਦੇ ਦਾ ਦਿਲ ਨਾ ਢਾਈ। ਮੈਂ ਸੁਣਿਆ ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਤੁਹਾਡੇ ਦਿਲਾਂ ਵਿੱਚ ਵਸਦਾ ਹੈ। ਪਰਮਾਰਥ ਹੈ ਦੁਨੀਆ ਦੇ ਵਿੱਚ ਰੱਬ ਨੂੰ ਲੱਭਣ ਦਾ ਇੱਕੋ ਰਾਹ ਹੈ, ਆਪਣੇ ਅੰਦਰੋਂ ਰੱਬ ਨੂੰ ਲੱਭਣਾ ਹੈ, ਆਪਣੇ ਅੰਦਰ ਰੱਬ ਨੂੰ ਖੋਜਣਾ ਹੈ। ਆਪਾਂ ਪਿੰਡਾਂ ਵਿੱਚ ਗੁਰਦੁਆਰੇ ਬਣਾਉਂਦੇ ਹਾਂ, ਆਪਣੇ ਅੰਦਰ ਗੁਰਦੁਆਰਾ ਬਣਾਉਣਾ ਹੈ। ਆਪਾਂ ਦੇਸ਼ ਵਿੱਚ ਮੰਦਰ ਬਣਾਉਂਦੇ ਹਾਂ, ਆਪਾਂ ਦੇਸ਼ ਨੂੰ ਮੰਦਰ ਬਣਾਉਣਾ ਹੈ। ਜਿੱਦਣ ਸਾਡਾ ਘਰ ਮੰਦਰ ਬਣ ਜਾਏਗਾ, ਜਿੱਦਣ ਸਾਡਾ ਘਰ ਮਸਜਿਦ ਬਣ ਜਾਏਗਾ, ਜਿੱਦਣ ਸਾਡਾ ਘਰ ਗਿਰਜਾ ਘਰ ਬਣ ਜਾਏਗਾ, ਜਿੱਦਣ ਸਾਡਾ ਘਰ ਗੁਰਦੁਆਰਾ ਬਣ ਜਾਏਗਾ, ਉਦਣ ਜੀਵਨ ਦਾ ਆਨੰਦ ਪ੍ਰਾਪਤ ਹੋਏਗਾ।
ਉਸ ਤੋਂ ਬਾਅਦ ਗੁਰੂ ਸਾਹਿਬ ਲਿਖਦੇ ਨੇ, ਕਥਨਾ ਕਥੀ ਨਾ ਆਵੈ ਤੋਟ। ਕਹਿੰਦੇ ਨੇ ਰੱਬ ਦਾ ਬਹੁਤ ਵਿਸ਼ਾਲ ਹੁਕਮ ਹੈ। ਬੜੇ ਲੋਕ ਕਥਨੇ ਨੇ, ਜਿੰਨਾ ਮਰਜ਼ੀ ਕਥ ਲਵੋ, ਜਿੰਨੀ ਮਰਜ਼ੀ ਕਥਾ ਕਰ ਲਿੱਤੀ ਜਾਏ, ਉਸ ਰੱਬ ਦੇ ਵਿਸ਼ਾਲ ਹੁਕਮ ਨੂੰ ਸਮਝਣਾ ਬਹੁਤ ਕਠਿਨ ਹੈ। ਕਥਨਾ ਕਥੀ ਨਾ ਆਵੈ ਤੋਟ, ਹਜ਼ਾਰਾਂ ਜਨਮ ਬੀਤ ਜਾਣਗੇ ਤਾਂ ਵੀ ਉਸ ਰੱਬ ਦੇ ਹੁਕਮਾਂ ਨੂੰ ਨਹੀਂ ਵਿਚਾਰਿਆ ਵਿਚਾਰਿਆ ਜਾ ਸਕਦਾ। ਕਥ ਕਥ ਕਥੀ ਕੋਟੀ ਕੋਟ ਕੋਟ, ਕਹਿੰਦੇ ਨੇ ਕਰੋੜਾਂ ਲੋਕਾਂ ਨੇ, ਕਰੋੜਾਂ ਜੀਵਾਂ ਨੇ ਆਪਣੇ ਆਪਣੇ ਹਿਸਾਬ ਨਾਲ ਉਸ ਰੱਬ ਦਾ ਵਰਣਨ ਕੀਤਾ ਹੈ, ਉਸ ਰੱਬ ਦੀ ਰਜ਼ਾ ਦਾ ਵਰਣਨ ਕੀਤਾ ਹੈ, ਪਰ ਆਪਾਂ ਉਸ ਰੱਬ ਦੀ ਰਜ਼ਾ ਦਾ ਵਰਣਨ ਕਰ ਪਾਈਏ ਕੋਈ ਸੌਖੀ ਗੱਲ ਨਹੀਂ। ਇੱਕ ਵਿਦਵਾਨ ਕਹਿੰਦਾ ਹੁੰਦਾ ਵੀ ਆਪਣੇ ਅਗਰ ਰੋਮ ਰੋਮ ਤੇ ਜੀਭਾ ਲੱਗ ਜਾਏ, ਸਾਡੇ ਅਗਰ ਰੋਮ ਰੋਮ ਤੇ ਜੀਭਾ ਲੱਗ ਜਾਏ, ਐਸੇ ਰੋਮ ਰੋਮ ਤੇ ਜੀਭਾ ਵਾਲੇ ਅਨੇਕਾਂ ਅਣਗਿਣਤ ਲੋਕ ਇਕੱਠੇ ਹੋ ਜਾਣ, ਤਾਂ ਵੀ ਉਸ ਰੱਬ ਦੀ ਉਸਤਤ, ਉਸ ਰੱਬ ਦੀ ਰਜ਼ਾ ਨੂੰ ਪਛਾਣਿਆ ਨਹੀਂ ਜਾ ਸਕਦਾ। ਉਹ ਰੱਬ ਦਾ ਹੁਕਮ ਬੜਾ ਵਿਸ਼ਾਲ ਹੈ। ਆਪਣੇ ਲੋਕਾਂ ਨੇ ਰੱਬ ਨੂੰ ਬੜਾ ਸੀਮਤ ਕਰਕੇ ਸਮਝਿਆ। ਅਸੀਂ ਆਮ ਸਮਝਿਆ ਨਾ ਵੀ ਰੱਬ ਮੂਰਤੀ ਵਿੱਚ ਹੈ, ਜਾਂ ਰੱਬ ਫੋਟੋ ਵਿੱਚ ਹੈ, ਰੱਬ ਗੁਰਦੁਆਰਿਆਂ ਵਿੱਚ ਹੈ, ਰੱਬ ਮੰਦਰਾਂ ਵਿੱਚ ਹੈ, ਰੱਬ ਮਸਜਿਦਾਂ ਵਿੱਚ ਹੈ, ਪਰ ਰੱਬ ਬਹੁਤ ਵਿਸ਼ਾਲ ਹੈ। ਰੱਬ ਆਦਿ ਸੱਚ ਹੈ, ਜੁਗਾਦ ਸੱਚ ਹੈ, ਹੈ ਭੀ ਸੱਚ ਹੈ ਤੇ ਨਾਨਕ ਹੋਸੀ ਭੀ ਸੱਚ ਹੈ। ਉਹ ਦੁਨੀਆ ਤੋਂ ਪਹਿਲਾਂ ਵੀ ਸੱਚ ਸੀ, ਸੱਚ ਹੈ ਤੇ ਸੱਚ ਰਹੇਗਾ। ਉਹ ਰੱਬ ਬੜਾ ਵਿਸ਼ਾਲ ਹੈ। ਆਪਾਂ ਉਸ ਰੱਬ ਨੂੰ ਸੀਮਿਤ ਕੀਤਾ ਹੈ। ਜਿਸ ਤਰ੍ਹਾਂ ਆਪਾਂ ਆਪਣੇ ਜੀਵਨ ਨੂੰ ਜਦੋਂ ਬਾਹਰ ਦੇ ਨਾਲ ਜੋੜਦੇ ਹਾਂ, ਉਦੋਂ ਸਾਡਾ ਜੀਵਨ ਵੀ ਰੱਬੀ ਜੀਵਨ ਬਣਨਾ ਸ਼ੁਰੂ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਸਮਝਦੇ ਨਾ ਵੀ ਸਾਡੇ ਜੀਵਨ ਨੂੰ ਅਸੀਂ ਬੜਾ ਸਮੇਟ ਕੇ ਰੱਖੀਏ, ਅਸੀਂ ਆਪਣੇ ਘਰ ਵਿੱਚ ਰਹੀਏ, ਸਮਾਜ ਵਿੱਚ ਨਾ ਜਾਈਏ, ਵਿਚਰੀਏ ਨਾ, ਤੇ ਅਸੀਂ ਨਾ ਆਪਣੇ ਜੀਵਨ ਵਿੱਚ ਗਿਆਨ ਪ੍ਰਾਪਤੀ ਨਹੀਂ ਕਰ ਪਾਵਾਂਗੇ। ਅਗਰ ਆਪਾਂ ਘਰ ਤੋਂ ਬਾਹਰ ਆਉਂਦੇ ਹਾਂ, ਗੁਰੂ ਘਰ ਤੱਕ ਆਉਂਦੇ ਹਾਂ, ਰਸਤੇ ਵਿੱਚ ਇੱਕ ਦੂਜੇ ਨੂੰ ਵੇਖ ਕੇ ਮੁਸਕਰਾਉਂਦੇ ਹਾਂ, ਫਤਿਹ ਬੁਲਾਉਂਦੇ ਹਾਂ, ਆਪਣੀ ਭੈਣ ਭਰਾ ਨਾਲ ਵਿਚਰਦੇ ਹਾਂ, ਗਿਆਨ ਦੀ ਪ੍ਰਾਪਤੀ ਕਰਦੇ ਹਾਂ, ਸਾਨੂੰ ਕਈ ਲੋਕਾਂ ਦਾ ਸੰਗ ਹੁੰਦਾ ਹੈ ਤੇ ਸਾਨੂੰ ਗਿਆਨ ਮਿਲਦਾ ਹੈ। ਉਸ ਸੰਗ ਦੇ ਨਾਲ, ਉਸ ਪਰਮਾਰਥ ਦੇ ਨਾਲ ਸਾਡੇ ਮਨ ਦੀ ਜਿਹੜੀ ਮਨੋਬਿਰਤੀ ਹੈ ਖੁਸ਼ ਹੁੰਦੀ ਹੈ। ਆਪਾਂ ਜਦੋਂ ਚੰਗੇ ਜੀਆਂ ਨੂੰ ਮਿਲਦੇ ਹਾਂ, ਸਾਡਾ ਮਨ ਖੁਸ਼ ਹੁੰਦਾ ਹੈ, ਅਸੀਂ ਪੋਜ਼ਿਟਿਵ ਸੋਚਣਾ ਸਿੱਖਦੇ ਹਾਂ, ਖੁਸ਼ਹਾਲ ਜੀਵਨ ਜੀਂਦੇ ਹਾਂ, ਤੇ ਇਹ ਖੁਸ਼ਹਾਲ ਜੀਵਨ ਹੀ ਰੱਬੀ ਜੀਵਨ ਹੈ। ਆਪਾਂ ਕਹੀਏ ਨਾ ਜੀ ਰੱਬ ਦਾ ਜੀਵਨ ਬੜਾ ਵੱਖਰਾ ਹੈ ਜੀ, ਮਾਲਾ ਫੜ ਲੈਣੀ, ਬੈਠ ਜਾਣਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰਨਾ, ਉਹ ਰੱਬੀ ਜੀਵਨ ਨਹੀਂ। ਆਪਾਂ ਸਾਰੇ ਰੱਬ ਦਾ ਧਿਆਨ ਧਰਦੇ ਗਏ, ਪਰ ਧਿਆਨ ਆਪਣਾ ਧਰਨਾ ਹੈ। ਧਿਆਨ ਉਸ ਆਪਣੇ ਧਿਆਨ ਦਾ ਧਿਆਨ ਧਰਨਾ ਹੈ ਵੀ ਸਾਡਾ ਧਿਆਨ ਕਿੱਧਰ ਨੂੰ ਜਾਂਦਾ ਹੈ। ਅਸੀਂ ਆਪਣੇ ਧਿਆਨ ਦਾ ਜਿੱਦਣ ਧਿਆਨ ਧਰਾਂਗੇ ਵੀ ਮੇਰਾ ਧਿਆਨ ਦੁਨੀਆ ਦੇ ਕਿਸ ਕੋਨੇ ਵਿੱਚ ਜਾ ਰਿਹਾ ਹੈ, ਕਿਤੇ ਮੈਂ ਠੱਗੀ ਤਾਂ ਨਹੀਂ ਕਰ ਰਿਹਾ, ਕਿਤੇ ਮੈਂ ਝੂਠ ਤਾਂ ਨਹੀਂ ਬੋਲ ਰਿਹਾ, ਕਿਤੇ ਮੈਂ ਰੱਬ ਦੇ ਹੁਕਮਾਂ ਤੋਂ ਲਾਂਝਾ ਤਾਂ ਨਹੀਂ ਜਾ ਰਿਹਾ, ਕਿ ਮੈਂ ਰੱਬ ਦੇ ਹੁਕਮਾਂ ਤੋਂ ਪਰੇ ਤਾਂ ਨਹੀਂ ਹੋ ਰਿਹਾ, ਕੀ ਮੈਂ ਆਪਣੇ ਸਾਹਮਣੇ ਵਾਲੇ ਨੂੰ ਦੁੱਖ ਤਾਂ ਨਹੀਂ ਪਹੁੰਚਾ ਰਿਹਾ, ਕੀ ਮੈਂ ਆਪਣੀ ਖੁਸ਼ੀ ਲਈ ਦੁਨੀਆ ਦੇ ਹੱਕ ਤਾਂ ਨਹੀਂ ਮਾਰ ਰਿਹਾ। ਜਿੱਦਣ ਆਪਾਂ ਆਪਣੇ ਆਪ ਨੂੰ ਪਛਾਣਾਂਗੇ, ਆਪਣੇ ਆਪ ਨੂੰ ਸਮਝਾਂਗੇ, ਆਪਣੇ ਧਿਆਨ ਦਾ ਧਿਆਨ ਧਰਾਂਗੇ, ਉਦਣ ਰੱਬੀ ਜੀਵਨ ਦੀ ਪ੍ਰਾਪਤੀ ਹੈ।
ਰੱਬ ਦਾ ਧਿਆਨ, ਰੱਬ ਬਹੁਤ ਵਿਸ਼ਾਲ ਹੈ। ਰੱਬ ਨੂੰ ਸਮਝਣਾ ਹੈ ਤੇ ਰੱਬ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨਾ ਹੈ। ਰੱਬ ਬਹੁਤ ਵਿਸ਼ਾਲ ਹੈ। ਗੁਰੂ ਸਾਹਿਬ ਕਹਿੰਦੇ ਨੇ ਇੰਨਾ ਵਿਸ਼ਾਲ ਹੈ ਵੀ ਆਪਾਂ ਉਹਦੀ ਕਥਾ ਕੀਤੀ ਨਹੀਂ ਜਾ ਸਕਦੀ। ਕਰੋੜਾਂ ਜੀਵ ਇਕੱਠੇ ਹੋ ਜਾਣ, ਆਪਣੇ ਆਪਣੇ ਤਰੀਕੇ ਦੇ ਨਾਲ ਰੱਬ ਨੂੰ ਸਮਝਾਣ, ਤਾਂ ਵੀ ਰੱਬ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ। ਅੱਗੇ ਲਿਖਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਹੇ। ਉਹ ਰੱਬ ਬੜਾ ਵਿਤਾਰ ਹੈ, ਬੜਾ ਦਿਆਲੂ ਹੈ, ਦੇਣ ਵਾਲਾ ਹੈ। ਆਪਾਂ ਕਹਿੰਦੇ ਨਾ ਜੀ, ਆਪਣੇ ਜੀਵਨ ਵਿੱਚ ਆਪਾਂ ਬੜੇ ਪਰੇਸ਼ਾਨ ਹੋ ਜਾਂਦੇ ਹਾਂ ਵੀ ਸਾਨੂੰ ਰੱਬ ਨੇ ਆਹ ਨਹੀਂ ਦਿੱਤਾ, ਮੈਂ ਆਹ ਵੀ ਕੀਤਾ, ਮੈਂ ਸੱਚ ਬੋਲੀ, ਮੈਂ ਚਾਲੀ ਦਿਨ ਗੁਰਦੁਆਰਾ ਸਾਹਿਬ ਆਇਆ, ਮੇਰੇ ਨਾਲ ਰੱਬ ਨੇ ਮਾੜੀ ਕੀਤੀ। ਅਸੀਂ ਆਮ ਸੋਚ ਲੈਂਦੇ ਹਾਂ ਵੀ ਰੱਬ ਸਾਡੇ ਨਾਲ ਬੜਾ ਮਾੜਾ ਕਰ ਰਿਹਾ ਹੈ, ਰੱਬ ਮੇਰੇ ਨਾਲ ਈਰਖਾ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਲਿਖਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਹੇ, ਵੀ ਰੱਬ ਹਮੇਸ਼ਾ ਦੇ ਰਿਹਾ ਹੈ। ਆਪਣੇ ਚਾਰੋਂ ਪਾਸੇ ਝਾਤੀਆਂ ਮਾਰੋ, ਰੱਬ ਦੀ ਅਪਾਰ ਕਿਰਪਾ ਇਸ ਦੁਨੀਆ ਉੱਤੇ ਤੁਹਾਡੇ ਉੱਤੇ ਵਰਤੀ ਹੋਈ ਹੈ। ਸਭ ਤੋਂ ਪਹਿਲੀ ਕਿਰਪਾ, ਸਭ ਤੋਂ ਵੱਡਾ ਚਮਤਕਾਰ ਰੱਬ ਨੇ ਆ ਕੀਤਾ ਹੈ, ਤੁਹਾਨੂੰ ਇਨਸਾਨ ਦੀ ਜੂਨ ਵਿੱਚ ਪਾਇਆ ਹੈ। ਸਭ ਤੋਂ ਸਰਵ ਸ਼੍ਰੇਸ਼ਟ ਜੋੜੀ ਇਨਸਾਨ ਦੀ ਜੋਨੀ ਮੰਨੀ ਜਾਂਦੀ ਹੈ। ਰੱਬ ਨੇ ਸਭ ਤੋਂ ਵੱਡਾ ਚਮਤਕਾਰ, ਸਭ ਤੋਂ ਵੱਡਾ ਪਰੋਪਕਾਰ ਤੁਹਾਡੇ ਉੱਤੇ ਆ ਕੀਤਾ, ਤੁਹਾਨੂੰ ਇਨਸਾਨ ਬਣਾਇਆ ਹੈ। ਆਪਣੇ ਵੱਲ ਵੇਖੋ, ਸਾਡੇ ਦਸਾਂ ਉਂਗਲੀਆਂ ਨੇ, ਸਾਡੇ ਦੋ ਹੱਥ ਨੇ, ਸਾਡੇ ਕੋਲ ਦੋ ਪੈਰ ਨੇ, ਸਾਡੇ ਕੋਲ ਜੀਭਾ ਹੈ, ਸਾਡੇ ਕੋਲ ਅੱਖ, ਅੱਖ ਹੈ, ਕੰਨ, ਕੰਨ ਨੇ, ਨੱਕ ਹੈ। ਅਸੀਂ ਦੁਨੀਆ ਦਾ ਹਰ ਇੱਕ ਚੀਜ਼ ਨੂੰ ਵੇਖ ਸਕਦੇ ਹਾਂ, ਸਾਡੇ ਕੋਲ ਅੱਖਾਂ ਨੇ। ਰੱਬ ਦਾ ਸ਼ੁਕਰੀਆ ਅਦਾ ਹੈ, ਰੱਬ ਨੇ ਸਾਨੂੰ ਅੱਖਾਂ ਦਿੱਤੀਆਂ ਨੇ ਵੀ ਅਸੀਂ ਲੋਕ ਦੁਨੀਆ ਵਿੱਚ ਐਸੇ ਨੇ ਜੋ ਵੇਖ ਨਹੀਂ ਪਾਉਂਦੇ, ਅਸੀਂ ਇੱਕ ਦੂਜੇ ਨੂੰ ਵੇਖ ਪਾ ਰਹੇ ਹਾਂ, ਅਸੀਂ ਕੁਦਰਤ ਨੂੰ ਵੇਖ ਪਾ ਰਹੇ ਹਾਂ ਜੋ ਬੜੀ ਮਹਾਨ ਹੈ। ਰੱਬ ਸਾਨੂੰ ਹਮੇਸ਼ਾ ਦੇ ਰਿਹਾ, ਰੱਬ ਨੇ ਸਾਨੂੰ ਆਕਸੀਜਨ ਦਿੱਤਾ, ਹਵਾ ਦਿੱਤੀ ਹੈ, ਅਸੀਂ ਸਾਹ ਲੈ ਪਾ ਰਹੇ ਹਾਂ। ਅਸੀਂ ਰੱਬ ਦਾ ਜਿੰਨਾ ਸ਼ੁਕਰੀਆ ਅਦਾ ਕਰਦੇ ਜਾ ਰਹੇ ਹਾਂ, ਰੱਬ ਸਾਨੂੰ ਓਨਾ ਦਿੰਦਾ ਜਾ ਰਿਹਾ ਹੈ। ਅਸੀਂ ਰੱਬ ਨੂੰ ਭੁੱਲ ਸਕਦੇ ਹਾਂ, ਪਰ ਰੱਬ ਸਾਨੂੰ ਕਦੀ ਨਹੀਂ ਜੇ ਭੁੱਲ ਸਕਦਾ। ਇਹ ਅਨੇਕਾਂ ਵਾਰ ਹੋਏਗਾ ਵੀ ਅਸੀਂ ਰੱਬ ਨੂੰ ਵਿਸਾਰ ਦੇਵਾਂਗੇ, ਪਰ ਰੱਬ ਸਾਡੀ ਹਸਤੀ ਨੂੰ ਨਹੀਂ ਵਿਸਾਰਦਾ। ਜਿੱਦਣ ਰੱਬ ਦੀ ਕਿਰਪਾ ਸਾਡੇ ਹੱਥ ਤੋਂ ਉੱਠ ਜਾਂਦੀ ਹੈ, ਉਦਣ ਸਾਡਾ ਸਰੀਰ ਹੁੰਦਾ ਹੈ, ਪਰ ਅਸੀਂ ਬੋਲ ਨਹੀਂ ਪਾਉਂਦੇ। ਸਾਡੇ ਵਿੱਚ ਦਿਲ ਹੁੰਦਾ ਪਰ ਉਹ ਧੜਕਦਾ ਨਹੀਂ। ਸਾਡੇ ਕੋਲ ਕੰਨ ਹੁੰਦੇ ਨੇ ਪਰ ਉਹ ਸੁਣਦੇ ਨਹੀਂ। ਸਾਡੇ ਕੋਲ ਅੱਖਾਂ ਹੁੰਦੀਆਂ ਨੇ, ਉਹ ਬੋਲਦੇ ਨਹੀਂ। ਉਦੋਂ ਕਿਹਾ ਜਾਂਦਾ ਹੈ ਬੰਦਾ ਬੰਦਾ ਨਹੀਂ, ਡੈੱਡ ਬੋਡੀ ਹੈ। ਉਦੋਂ ਮਾਂ ਨੂੰ ਮਾਂ ਨਹੀਂ ਆਖਿਆ ਜਾਂਦਾ, ਉਹਨੂੰ ਮਾਂ ਨੂੰ ਡੈੱਡ ਬੋਡੀ ਆਖਿਆ ਜਾਂਦਾ ਹੈ। ਉਦੋਂ ਐਸਾ ਮਾਹੌਲ ਬਣ ਜਾਂਦਾ ਹੈ ਵੀ ਜਦੋਂ ਸਾਡੇ ਆਪਣੇ ਸਾਨੂੰ ਜੰਗਾਲੇ ਤੇ ਟੁੱਟੇ ਹੋਏ ਸ਼ੈੱਡ ਥੱਲੇ ਜਾ ਕੇ ਫੂਕ ਆਉਂਦੇ ਨੇ। ਇਹ ਰੱਬ ਦੀ ਕਿਰਪਾ ਹੈ। ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ, ਉਹ ਦੇਣ ਵਾਲਾ ਇੰਨਾ ਵਿਸ਼ਾਲ ਹੈ, ਇੰਨਾ ਦਿਆਲੂ ਹੈ, ਤੁਹਾਨੂੰ ਹਰ ਸੈਕਿੰਡ ਸਾਹ ਦੇ ਰਿਹਾ ਹੈ। ਗੁਰਬਾਣੀ ਕਹਿੰਦੀ ਹਮ ਆਦਮੀ ਹੈ ਏਕ ਦਮੀ, ਅਸੀਂ ਇੱਕ ਦਮ ਦੇ ਆਦਮੀ ਹਾਂ। ਇੱਕ ਦਮ ਦਾ ਭਰੋਸਾ ਨਹੀਂ ਵੀ ਅਗਲਾ ਸਾਹ ਆਏਗਾ ਕਿ ਨਹੀਂ ਆਏਗਾ। ਅਸੀਂ ਰੱਬ ਦਾ ਸਾਰੀ ਉਮਰ ਸ਼ੁਕਰਾਨਾ, ਕਰੋੜਾਂ ਵਾਰੀ ਅਸੀਂ ਜਨਮ ਲਈਏ ਨਾ ਜੀ, ਤੇ ਅਸੀਂ ਰੱਬ ਦਾ ਇੱਕ ਸਾਹ ਵਾਸਤੇ ਸ਼ੁਕਰਾਨਾ ਨਹੀਂ ਜੀ ਕਰ ਸਕਦੇ। ਰੱਬ ਸਾਡੇ ਵਾਸਤੇ ਇੰਨਾ ਕੁਝ ਕਰ ਰਿਹਾ ਹੈ, ਰੱਬ ਨੇ ਤੁਹਾਨੂੰ ਸੋਹਣਾ ਪਰਿਵਾਰ ਦਿੱਤਾ ਹੈ। ਅਸੀਂ ਰੱਬ ਦਾ ਸ਼ੁਕਰੀਆ ਅਦਾ ਕਰਨਾ ਜਿੱਦਣ ਸਿੱਖਾਂਗੇ, ਜਿੱਦਣ ਇਹ ਸਮਝ ਲਵਾਂਗੇ ਵੀ ਦੁਨੀਆ ਵਿੱਚ ਜੋ ਵੀ ਆ ਰਿਹਾ ਹੈ, ਜੋ ਵੀ ਰੱਬ ਦੇ ਰਿਹਾ ਹੈ, ਉਹ ਸਭ ਰੱਬ ਦਾ ਦਿੱਤਾ ਹੈ, ਉਦਣ ਸਾਡੇ ਅੰਦਰੋਂ ਹੰਕਾਰ ਖਤਮ ਹੋ ਜਾਏਗਾ। ਉਦਣ ਅਸੀਂ ਆਪਣੇ ਆਪ ਨਾਲ ਜੁੜਨਾ ਸਿੱਖਾਂਗੇ, ਉਦਣ ਅਸੀਂ ਜੜ੍ਹਾਂ ਨਾਲ ਜੁੜਾਂਗੇ ਅਤੇ ਪ੍ਰੇਮ ਭਾਵ ਨੂੰ ਸਿੱਖ ਜਾਵਾਂਗੇ। ਅਸੀਂ ਰੱਬ ਦੇ ਦਿੱਤੇ ਦਾ ਸ਼ੁਕਰੀਆ ਅਦਾ ਕਰਾਂਗੇ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਕਹਿੰਦੇ ਨੇ ਦੁਨੀਆ ਜੁਗਾਂ ਜੁਗੰਤਰਾਂ ਤੋਂ ਖਾਂਦੀ ਆ ਰਹੀ ਹੈ। ਦੁਨੀਆ ਦੀ ਸਿਰਜਣਾ ਹੋਈ ਹੈ ਨਾ ਜੀ, ਰੱਬ ਨੇ ਕੀਤੀ, ਆਪਾਂ ਸਭ ਜਾਣਦੇ ਹਾਂ, ਰੱਬ ਨੇ ਦੁਨੀਆ ਬਣਾਈ, ਰੱਬ ਨੇ ਇਨਸਾਨ ਨੂੰ ਬਣਾਇਆ, ਇਨਸਾਨ ਦੇ ਅਨੇਕਾਂ ਜੀਵ ਬਣਾਏ, ਪੰਛੀ, ਪੌਦੇ, ਪੇੜ, ਆਮ ਜਾਨਵਰ, ਕੁੱਤਾ, ਬਿੱਲੀ, ਗਾਂ, ਮੱਝ, ਸਭ ਕੁਝ ਬਣਾਇਆ ਅਤੇ ਸਾਰਿਆਂ ਵਾਸਤੇ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਹੈ। ਦੁਨੀਆ ਦਾ ਹਰ ਇੱਕ ਜੀਵ ਕੁਛ ਨਾ ਕੁਛ ਖਾ ਰਿਹਾ ਹੈ, ਦੁਨੀਆ ਦੇ ਹਰ ਇੱਕ ਜੀਵ ਨੂੰ ਉਹਦਾ ਭੋਜਨ ਮਿਲ ਰਿਹਾ ਹੈ। ਅਗਰ ਇੱਕ ਗਾਂ ਘਾਹ ਖਾਂਦੀ, ਉਹਦੇ ਵਾਸਤੇ ਘਾਹ ਹੈ। ਸ਼ੇਰ ਦੂਜੇ ਜਾਨਵਰ ਦਾ ਸ਼ਿਕਾਰ ਕਰਦਾ, ਉਹਦੇ ਵਾਸਤੇ ਦੂਜੇ ਜਾਨਵਰ ਨੇ। ਹਰ ਇੱਕ ਜੀਵ ਨੂੰ ਉਹਦੇ ਪਰਮਾਰਥ ਵਾਸਤੇ, ਉਹਦੇ ਜੀਵਨ ਵਾਸਤੇ ਜੋ ਕੁਝ ਚਾਹੀਦਾ ਹੈ, ਰੱਬ ਹਮੇਸ਼ਾ ਤੋਂ ਦਿੰਦਾ ਆ ਰਿਹਾ ਹੈ। ਜੁਗਾ ਜੁਗੰਤਰ ਖਾਹੀ ਖਾਹੇ ਅਸੀਂ ਖਾਂਦੇ ਆ ਰਹੇ ਹਾਂ। ਰੱਬ ਦੀ ਹਰ ਇੱਕ ਕਿਰਪਾ ਨੂੰ ਅਸੀਂ ਮਾਣਦੇ ਆ ਰਹੇ ਹਾਂ, ਪਰ ਅਸੀਂ ਸਮਝ ਨਹੀਂ ਪਾ ਰਹੇ ਵੀ ਰੱਬ ਦੀ ਕਿਰਪਾ ਹੈ। ਅਸੀਂ ਆਮ ਹੰਕਾਰ ਵਿੱਚ ਆ ਜਾਂਦੇ ਵੀ ਇਹ ਜੋ ਕੀਤਾ ਮੈਂ ਕੀਤਾ ਹੈ। ਜਦੋਂ ਮਾੜਾ ਹੁੰਦਾ ਨਾ, ਉਦੋਂ ਅਸੀਂ ਰੱਬ ਦਾ ਨਾਂ ਲੈਂਦੇ ਹਾਂ ਵੀ ਉਹ ਰੱਬ ਨੇ ਕੀਤਾ ਹੈ। ਜਦੋਂ ਕੁਝ ਚੰਗਾ ਹੁੰਦਾ, ਫਿਰ ਇਨਸਾਨ ਹੰਕਾਰ ਵਿੱਚ ਆਉਂਦਾ ਵੀ ਮੈਂ ਕੀਤਾ ਹੈ। ਪਰ ਜਿਹੜਾ ਉਡਾਰੀਆਂ ਭਰਦਾ ਹੈ, ਅਗਰ ਉਹਦੇ ਪੈਰ ਜ਼ਮੀਨ ਤੇ ਨੇ, ਉਹ ਡਿੱਗਦਾ ਨਹੀਂ। ਜਦੋਂ ਜ਼ਮੀਨ ਤੋਂ ਪੈਰ ਉੱਠ ਜਾਂਦੇ ਨੇ, ਇਨਸਾਨ ਡਿੱਗਣ ਲੱਗ ਜਾਂਦਾ। ਇੱਕ ਸ਼ਾਇਰ ਬਹੁਤ ਸੋਹਣਾ ਲਿਖਦਾ ਹੈ, ਕਹਿੰਦਾ ਦੌਲਤ ਹੁਸਨ ਤੇ ਤਾਕਤ ਦਾ, ਦੌਲਤ ਹੁਸਨ ਤੇ ਤਾਕਤ ਦਾ ਚਾਰ ਦਿਨ ਸਰੂਰ ਜ਼ਰੂਰ ਹੁੰਦਾ ਹੈ। ਹੁੰਦਾ ਮਾਇਆ ਦੀ ਜਿੰਨੀ ਨੇੜੇ ਬੰਦਾ, ਰੱਬ ਤੋਂ ਓਨੀ ਹੀ ਦੂਰ ਹੁੰਦਾ ਹੈ। ਤੋੜ ਸਕਦਾ ਤਾਰੇ ਆਕਾਸ਼ ਦੇ ਵੀ ਮੈਂ, ਐਨਾ ਉਸ ਨੂੰ ਗਰੂਰ ਹੁੰਦਾ ਹੈ। ਪਰ ਹੋਣਾ ਆਖਰ ਚ ਉਹੀ ਹੁੰਦਾ ਹੈ ਜੋ ਉਸ ਰੱਬ ਨੂੰ ਮਨਜ਼ੂਰ ਹੁੰਦਾ ਹੈ। ਰੱਬ ਦੀ ਮਨਜ਼ੂਰੀ ਵਿੱਚ ਇਸ ਦੁਨੀਆ ਦੀ ਹਰ ਇੱਕ ਚੀਜ਼ ਚੱਲ ਰਹੀ ਹੈ। ਆਪਾਂ ਹੰਕਾਰ ਵਿੱਚ ਆਉਂਦੇ ਹਾਂ, ਮਾਇਆ ਦਾ ਹੰਕਾਰ ਕੀਤਾ ਜਾਂਦਾ ਹੈ। ਮਾਇਆ ਕਿਹਾ ਜਾਂਦਾ ਜੀ ਹੱਥਾਂ ਦੀ ਮੈਲ ਹੈ, ਅੱਜ ਮਾਇਆ ਹੈ, ਕੱਲ ਮਾਇਆ ਨਹੀਂ ਹੋਏਗੀ, ਉਹਦਾ ਕੋਈ ਭਰੋਸਾ ਨਹੀਂ। ਦੂਜਾ ਹੰਕਾਰ ਕੀਤਾ ਜਾਂਦਾ ਪਾਵਰ ਦਾ ਵੀ ਮੇਰੇ ਕੋਲ ਤਾਕਤ ਬੜੀ ਹੈ, ਮੈਂ ਬੜਾ ਤਾਕਤਵਰ ਹਾਂ। ਪਰ ਦੁਨੀਆ ਦਾ ਅਗਰ ਕੋਈ ਸਭ ਤੋਂ ਤਾਕਤਵਰ ਜੀਵ ਹੈ ਤੇ ਉਹ ਅਕਾਲ ਪੁਰਖ ਹੈ, ਜੋ ਕੱਖਾਂ ਦੀ ਕੁੱਲੀ ਵਾਲੇ ਨੂੰ ਰਾਜ ਭਾਗ ਬਖਸ਼ ਦਿੰਦਾ ਹੈ, ਜੋ ਰਾਜਿਆਂ ਨੂੰ ਕੱਖਾਂ ਦੀ ਕੁੱਲੀ ਵਿੱਚ ਢੇਰ ਕਰ ਦਿੰਦਾ ਹੈ। ਦੁਨੀਆ ਦਾ ਸਭ ਤੋਂ ਵੱਡਾ ਪਾਵਰਫੁਲ ਵਿਅਕਤੀ ਹੈ ਤੇ ਉਹ ਅਕਾਲ ਪੁਰਖ ਹੈ। ਜੋ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਜੀਣਾ ਸਿੱਖ ਜਾਂਦਾ ਹੈ, ਜੋ ਉਸ ਅਕਾਲ ਪੁਰਖ ਦੀ ਭਾਣੇ ਨੂੰ ਮੰਨਣਾ ਸਿੱਖ ਜਾਂਦਾ ਹੈ, ਜੋ ਉਸ ਅਕਾਲ ਪੁਰਖ ਦੀ ਬੰਦਗੀ ਨੂੰ ਕਰਨ ਲੱਗ ਜਾਂਦਾ ਹੈ, ਦੁਨੀਆ ਦਾ ਸਭ ਸਭ ਤੋਂ ਪਾਵਰਫੁਲ ਵਿਅਕਤੀ ਉਹ ਬਣ ਜਾਂਦਾ ਹੈ, ਸਭ ਤੋਂ ਜ਼ਿਆਦਾ ਤਾਕਤਵਰ ਉਹ ਬਣ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਭਗਵਾਨ ਦੀ ਪ੍ਰੀਤ ਨਹੀਂ, ਜੇ ਉਸ ਅਕਾਲ ਪੁਰਖ ਦੀ ਪ੍ਰੀਤੀ ਨਹੀਂ, ਉਸ ਅਕਾਲ ਪੁਰਖ ਦਾ ਪ੍ਰੇਮ ਨਹੀਂ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਨਹੀਂ, ਉਸ ਅਕਾਲ ਪੁਰਖ ਦੀ ਯਾਦ ਵਿੱਚ ਨਹੀਂ, ਤੇ ਤੇਰਾ ਜੀਵਨ ਮਰਿਆ ਹੋਇਆ। ਉਸ ਅਕਾਲ ਪੁਰਖ ਦੀ ਯਾਦ ਬੜੀ ਜ਼ਰੂਰੀ ਹੈ, ਉਸ ਅਕਾਲ ਪੁਰਖ ਦੀ ਭਗਤੀ ਬਹੁਤ ਜ਼ਰੂਰੀ ਹੈ, ਪ੍ਰੇਮ ਬਹੁਤ ਜ਼ਰੂਰੀ ਹੈ। ਅਗਰ ਆਪਾਂ ਉਸ ਅਕਾਲ ਪੁਰਖ ਦੇ ਪ੍ਰੇਮ ਨੂੰ ਨਹੀਂ ਸਮਝ ਪਾ ਰਹੇ ਤੇ ਆਪਣਾ ਜੀਵਨ ਮਰਿਆ ਹੋਇਆ, ਅਸੀਂ ਜਿਉਣ ਦੇ ਕਾਬਿਲ ਨਹੀਂ। ਤੁਹਾਨੂੰ ਸਾਹ ਮਿਲ ਰਿਹਾ, ਪ੍ਰੇਮ ਕਰਨ ਵਾਸਤੇ ਮਿਲ ਰਿਹਾ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਸਾਚ ਕਹੂੰ ਸੁਣ ਲਿਓ ਸਭੇ, ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕਰੋ ਤੇ ਰੱਬ ਨੂੰ ਪਾਓ। ਰੱਬ ਨੂੰ ਪਾਉਣ ਦਾ ਇੱਕੋ ਤਰੀਕਾ ਹੈ ਪ੍ਰੇਮ ਕਰਨਾ। ਅਗਰ ਆਪਾਂ ਜੀਵਨ ਵਿੱਚ ਪ੍ਰੇਮ ਨਹੀਂ ਕਰ ਪਾ ਰਹੇ ਉਸ ਅਕਾਲ ਪੁਰਖ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੇ ਆਪ ਦੇ ਨਾਲ, ਇਸ ਸਮਾਜ ਦੇ ਨਾਲ ਅਗਰ ਪ੍ਰੇਮ ਨਹੀਂ, ਤੇ ਅਕਾਲ ਪੁਰਖ ਦੀ ਰਜ਼ਾ ਨਹੀਂ, ਤੇ ਪਰਮਾਰਥੀ ਨਹੀਂ, ਤੇ ਗਿਆਨਤਾ ਨਹੀਂ, ਤੇ ਭਗਤੀ ਨਹੀਂ। ਭਗਤੀ ਕਰਨ ਦਾ ਤਰੀਕਾ ਹੈ ਪ੍ਰੇਮ ਨੂੰ ਪਾਣਾ। ਅੱਗੇ ਲਿਖਦੇ ਨੇ, ਹੁਕਮੀ ਹੁਕਮ ਚਲਾਏ ਰਾਹ, ਵੀ ਹੁਕਮ ਵਾਲਾ ਰੱਬ ਹੈ, ਹੁਕਮ ਦੀ ਦੁਨੀਆ ਦੇ ਨਾਲ, ਉਸ ਹੁਕਮ ਦੇ ਰਾਹ ਦੇ ਨਾਲ ਇਸ ਦੁਨੀਆ ਨੂੰ ਚਲਾ ਰਿਹਾ ਹੈ। ਉਸ ਹੁਕਮ ਦੀ ਰਜ਼ਾ ਦੇ ਵਿੱਚ, ਉਸ ਰੱਬ ਦੀ ਰਜ਼ਾ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ। ਗੱਲ ਫਿਰ ਉਹੀ ਹੈ, ਮਾੜਾ ਹੋ ਰਿਹਾ ਹੈ ਤਾਂ ਸੋਚੋ ਰੱਬ ਨੇ ਕੀਤਾ ਹੈ। ਮਾੜਾ ਹੋ ਰਿਹਾ ਤੇ ਕੀ ਸੋਚਣਾ ਹੈ? ਰੱਬ ਨੇ ਕੀਤਾ ਹੈ। ਦੁਨੀਆ ਦੇ ਸੁੱਖ ਤੇ ਦੁੱਖ ਸਭ ਤੁਹਾਡੇ ਮਨ ਦੀ ਬਿਰਤੀ ਹੈ। ਆਪਾਂ ਆਮ ਕਹਿੰਦੇ ਨਾ ਜੀ, ਸਾਡੇ ਜੀਵਨ ਵਿੱਚ ਬਹੁਤ ਦੁੱਖ ਹੈ ਜਾਂ ਸਾਡੇ ਅਸੀਂ ਜੀਵਨ ਵਿੱਚ ਬਹੁਤ ਸੁਖੀ ਹਾਂ। ਸੁੱਖ ਜਾਂ ਦੁੱਖ ਤੁਹਾਡੇ ਮਨ ਦੀ ਅਵਸਥਾ ਹੈ। ਗੁਰਬਾਣੀ ਤਾਂ ਕਹਿੰਦੀ ਦੁੱਖ ਦਾਰੂ ਸੁੱਖ ਰੋਗ ਪਿਆ, ਵੀ ਸੁੱਖ ਤਾਂ ਰੋਗ ਨੇ, ਦੁੱਖ ਦਾਰੂ ਹੈ। ਪਰ ਆਪਾਂ ਜੀਵਨ ਦੇ ਦੁੱਖਾਂ ਨੂੰ ਕਿਸ ਤਰ੍ਹਾਂ ਸਹਾਰਨਾ ਹੈ, ਉਹ ਅਗਰ ਵੇਖਣਾ ਚਾਹੁੰਦੇ ਹਾਂ ਤੇ ਬਾਬਾ ਦੀਪ ਸਿੰਘ ਨੂੰ ਵੇਖਣਾ ਪੈਣਾ। ਬਾਬਾ ਦੀਪ ਸਿੰਘ ਤਲੀ ਉੱਤੇ ਸੀਸ ਰੱਖ ਕੇ ਜੰਗੇ ਮੈਦਾਨ ਵਿੱਚ ਲੜ ਰਹੇ। ਅਗਰ ਆਪਾਂ ਦੁੱਖਾਂ ਨੂੰ ਸਹਾਰਨਾ ਸਿੱਖਣਾ ਚਾਹੁੰਦੇ ਹਾਂ ਤੇ ਗੁਰੂ ਅਰਜਨ ਦੇਵ ਤੋਂ ਸਿੱਖਣਾ ਪੈਣਾ, ਜੋ ਤੱਤੀ ਤਵੀ ਉੱਤੇ ਬੈਠਾ ਤੇ ਕਹਿੰਦਾ ਤੇਰਾ ਕੀਆ ਮੀਠਾ ਲਾਗੇ, ਵੀ ਤੇਰਾ ਕੀਆ ਮੈਨੂੰ ਮੀਠਾ ਲੱਗਦਾ ਹੈ। ਅਗਰ ਆਪਾਂ ਦੁੱਖ ਸਹਾਰਨਾ ਸਿੱਖਣਾ ਚਾਹੁੰਦੇ ਹਾਂ ਤੇ ਆਪਾਂ ਆਪਾਂ ਉਹਨਾਂ ਲਾਲਾਂ ਤੋਂ ਸਿੱਖ ਸਕਦੇ ਹਾਂ ਜੋ ਆਪਣੀ ਬੁੱਢੜੀ ਦਾਦੀ ਦੇ ਨਾਲ ਠੰਡੇ ਬੁਰਜ ਵਿੱਚ ਬੈਠੇ ਨੇ, ਜੋ ਠੰਡ ਨੂੰ ਸਹਾਰ ਰਹੇ ਨੇ। ਜੀਵਨ ਵਿੱਚ ਜੋ ਹੋ ਰਿਹਾ ਹੈ ਉਹ ਰੱਬ ਕਰ ਰਿਹਾ ਹੈ। ਉਸ ਰੱਬ ਦੀ ਪਰਮਾਰਥੀ ਨੂੰ ਸਮਝਣਾ ਉਸ ਰੱਬ ਦੇ ਜੀਵਨ ਨੂੰ ਸੁੱਖ ਬਣਾਉਣਾ ਸਿਖਾ ਦਿੰਦਾ ਹੈ। ਜੀਵਨ ਵਿੱਚ ਅਨੇਕਾਂ ਦੁੱਖ ਆਉਣਗੇ, ਪਰ ਉਹਨਾਂ ਦੁੱਖਾਂ ਨੂੰ ਸੁੱਖਾਂ ਵਿੱਚ ਬਦਲਣ ਦੀ ਸ਼ਕਤੀ ਇਸ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਬਾਣੀ ਨੂੰ ਪੜ੍ਹੋ, ਜੀਵਨ ਵਿੱਚ ਲਾਗੂ ਕਰੋ, ਜ਼ਿੰਦਗੀ ਖੁਸ਼ਹਾਲ ਹੋ ਜਾਏਗੀ, ਜ਼ਿੰਦਗੀ ਰੱਬੀ ਜੀਵਨ ਵਾਲੀ ਹੋ ਜਾਏਗੀ, ਪ੍ਰੇਮ ਵਾਲੀ ਹੋ ਜਾਏਗੀ ਤੇ ਸਵਰਗ ਬਣ ਜਾਏਗੀ। ਮਰਨ ਤੋਂ ਬਾਅਦ ਸਵਰਗ ਨਹੀਂ ਆਏਗਾ, ਅੱਜ ਮੁਸਕਰਾਵਾਂਗੇ, ਅੱਜ ਪ੍ਰੇਮ ਕਰਾਂਗੇ ਤੇ ਅੱਜ ਸਵਰਗ ਮਿਲੇਗਾ। ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ, ਆਪਣਾ ਬੱਚਾ ਸਮਝ ਕੇ ਮਾਫ ਕਰ ਦੇਣਾ। ਪਰ ਅਗਰ ਅੱਜ ਤੁਸੀਂ ਪ੍ਰਣ ਲੈਂਦੇ ਹੋ ਵੀ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰਾਂਗੇ, ਪ੍ਰੇਮ ਵਰਤਾਵਾਂਗੇ, ਖੁਸ਼ਹਾਲ ਜੀਵਨ ਜੀਵਾਂਗੇ, ਸੋ ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।